ਵੈਸ਼ਨੂੰ ਵਿਆਹ ਵਿੱਚ ਸ਼ਗਨ ਪਾਉਣ ਲੱਗੇ ਹੋਇਆ ਆ ਕੰਮ, ਵੀਡੀਓ ਦੇਖ ਕੇ ਹਰ ਕੋਈ ਹੋ ਗਿਆ ਹੈਰਾਨ। ਦੋਸਤੋ, ਅਕਸਰ ਹੀ ਬਹੁਤ ਸਾਰੇ ਵਿਆਹਾਂ ਵਿੱਚ ਕੁੜੀ ਵਾਲਿਆਂ ਵੱਲੋਂ ਬਰਾਤ ਦੀ ਸੇਵਾ ਕਰਨ ਦੇ ਲਈ ਕਈ ਤਰ੍ਹਾਂ ਦੇ ਮੀਟ ਤੇ ਸ਼ਰਾਬ ਚਲਾਈ ਜਾਂਦੀ ਏ, ਪਰ ਕੋਈ ਕੋਈ ਪਰਿਵਾਰ ਬਿਲਕੁਲ ਹੀ ਵੈਸ਼ਨੂੰ ਵਿਆਹ ਕਰਦਾ ਹੈ, ਜਿਸ ਵਿੱਚ ਨਾ ਹੀ ਮੀਟ ਅਤੇ ਨਾ ਹੀ ਸ਼ਰਾਬ ਚਲਾਈ ਜਾਂਦੀ ਏ। ਇਸੇ ਤਰ੍ਹਾਂ ਦੇ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਕੁੜੀ ਨੂੰ ਸ਼ਗਨ ਪਾਉਣ ਦੇ ਲਈ ਕਿੰਨੀ ਵੱਡੀ ਲਾਈਨ ਲੱਗੀ ਹੋਈ ਏ, ਪਰ ਇਸ ਲਾਈਨ ਵਿੱਚ ਖਾਸ ਗੱਲ ਇਹ ਹੈ ਕਿ ਇੰਨੀ ਵੱਡੀ ਲਾਈਨ ਵਿੱਚ ਸਿਰਫ ਬੰਦੇ ਹੀ ਦਿਖਾਈ ਦੇ ਰਹੇ ਨੇ, ਕੋਈ ਵੀ ਔਰਤ ਦਿਖਾਈ ਨਹੀਂ ਦੇ ਰਹੀ। ਦਰਅਸਲ ਇਸ ਵਿਆਹ ਵਿੱਚ ਨਾ ਹੀ ਦਾਰੂ ਚਲਾਈ ਗਈ ਅਤੇ ਨਾ ਹੀ ਮੀਟ ਬਣਾਇਆ ਗਿਆ। ਇਹ ਵਿਆਹ ਬਿਲਕੁਲ ਵੈਸ਼ਨੂੰ ਸੀ, ਜਿਸ ਕਰਕੇ ਬੰਦੇ ਔਰਤਾਂ ਤੋਂ ਵੀ ਪਹਿਲਾਂ ਸ਼ਗਨ ਪਾ ਪਾ ਵਾਪਸ ਮੁੜ ਰਹੇ ਸੀ। ਪਰ ਜੇਕਰ ਇਸ ਵਿਆਹ ਵਿੱਚ ਸ਼ਰਾਬ ਚੱਲਦੀ ਹੁੰਦੀ ਤਾਂ ਇਸ ਸ਼ਗਨਾਂ ਵਾਲੀ ਲਾਈਨ ਵਿੱਚ ਪਹਿਲਾਂ ਸਿਰਫ ਔਰਤਾਂ ਹੀ ਦਿਖਾਈ ਦੇਣੀਆਂ ਸੀ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਬੰਦੇ ਇੰਨੀ ਜਲਦੀ ਸ਼ਗਨ ਪਾ ਕੇ ਵਾਪਸ ਕਿਉਂ ਮੁੜ ਰਹੇ ਨੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।